ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ। ਪਹਿਲਾਂ ਤਾਂ ਛੋਟੀ ਜਿਹੀ ਰਿਕੁਐਸਟ ਆ ਵੀ ਆ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਸਮੇਂ 'ਚੋਂ ਮੈਂ ਲੰਘ ਰਿਹਾ ਹਾਂ, ਮੈਂ ਅੱਜ ਸੋਚਿਆ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਮੇਰੇ ਨਾਲ ਕੀ ਬੀਤ ਰਹੀ ਆ। ਸੋ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਏ ਵੀ ਮੈਂ ਹੁਣ ਤੱਕ ਮੈਡੀਕਲ ਮਾਫੀਆ ਦੇ ਖਿਲਾਫ ਪੂਰਾ ਡਟ ਕੇ ਆਵਾਜ਼ ਚੱਕੀ ਆ ਤੇ ਇਹਦਾ ਮੈਨੂੰ ਖਮਿਆਜਾ ਉਦੋਂ ਦਾ ਹੀ ਭੁਗਤਣਾ ਪੈ ਰਿਹਾ ਜਦੋਂ ਦੀ ਮੈਂ ਇਹ ਆਵਾਜ਼ ਚੱਕਦਾ। ਸਾਥੀਓ, 7 ਸਾਲ ਹੋ ਗਏ ਮੈਨੂੰ ਨੌਕਰੀ ਕਰਦੇ ਨੂੰ ਸਰਕਾਰੀ, ਤੇ ਮੈਂ ਤਨਖਾਹ ਉਹ ਲੈ ਰਿਹਾ ਏ ਜਿਹੜੀ ਪਹਿਲੇ ਦਿਨ ਮਿਲਦੀ ਆ ਭਰਤੀ ਦੌਰਾਨ। ਮਤਲਬ ਫਰੈਸ਼ਰ ਦੀ ਜਿੰਨੀ ਤਨਖਾਹ ਹੁੰਦੀ, ਓਨੀ ਤਨਖਾਹ ਮੇਰੀ, ਕੋਈ ਇਨਕਰੀਮੈਂਟ ਨਹੀਂ ਲੱਗਾ। ਹੁਣ ਮੈਂ ਫਾਈਲ ਲਾਈ ਹੋਈ ਸੀਗੀ, ਪਰ ਜਦੋਂ ਹੀ ਫਾਈਲ ਅੱਗੇ ਜਾਣ ਲੱਗਦੀ ਆ, ਕੋਈ ਨਾ ਕੋਈ ਜਾਂ ਤਾਂ ਮੇਰੇ ਖਿਲਾਫ ਸ਼ਿਕਾਇਤ ਕਰਾ ਦਿੰਦੇ ਆ ਜਾਂ ਕੋਈ ਹੋਰ ਸਾਜ਼ਿਸ਼ ਰਚ ਦਿੰਦੇ ਆ, ਤਾਂ ਜੋ ਮੇਰਾ ਜਿਹੜਾ ਕੰਮ ਆ ਇੱਥੇ ਹੀ ਖੜ੍ਹ ਜੇ। ਸੋ ਕਿਰਪਾ ਕਰਕੇ ਆ ਵੀਡੀਓ ਨੂੰ ਸਾਡੇ ਸੀਐਮ ਸਾਹਿਬ ਤੱਕ ਵੀ ਪਹੁੰਚਾਓ, ਸਿਹਤ ਮੰਤਰੀ ਸਾਹਿਬ ਤੱਕ ਪਹੁੰਚਾ ਦਿਓ, ਤਾਂ ਜੋ ਉਹਨਾਂ ਦੇ ਧਿਆਨ 'ਚ ਆਵੇ ਇਹ ਮਸਲਾ, ਜੋ ਮੇਰੇ ਨਾਲ ਵਧੀਕੀਆਂ ਹੋ ਰਹੀਆਂ ਏ, ਉਹ ਮੇਰੇ ਨਾਲ ਮੇਰੀ ਹੈਲਪ ਕਰ ਸਕਣ। ਇੱਕ ਭੈਣ ਭਰਾ ਤੁਹਾਨੂੰ ਇੱਕ ਰਿਕੁਐਸਟ ਆਪਦੇ ਛੋਟੇ ਭਰਾ ਵੱਲੋਂ ਮੈਂ ਕਰ ਰਿਹਾ ਏ। ਸੋ ਹੁਣ ਵੀ ਮੇਰੀ ਫਾਈਲ ਚੰਡੀਗੜ੍ਹ ਭੇਜੀ ਹੋਈ ਆ ਪਰਖ ਕਾਲ ਦੀ ਪੂਰਾ ਹੋਣ ਦੀ। 3 ਸਾਲ ਬਾਅਦ ਪਰਖ ਕਾਲ ਪੂਰਾ ਹੋ ਜਾਂਦਾ ਏ, ਉਦੋਂ ਬਾਅਦ ਇਨਕਰੀਮੈਂਟਾਂ ਲੱਗਦੀਆਂ, ਲੋਕਾਂ ਦੀ ਤਨਖਾਹ 1.5-1.5 ਲੱਖ ਤੱਕ ਪਹੁੰਚ ਜਾਂਦੀ ਆ। ਪਰ ਮੇਰੀ ਜਿਹੜੀ ਤਨਖਾਹ ਏ ਉਹ ਪਹਿਲੀ ਭਰਤੀ ਵਾਲਿਆਂ ਜਿੰਨੀ ਆ ਰਹੀ ਆ, ਕੋਈ ਮੇਰੀਆਂ ਇਨਕਰੀਮੈਂਟਾਂ ਨਹੀਂ ਲੱਗੀਆਂ। ਹੁਣ ਵੀ ਮੈਂ ਫਾਈਲ ਲਾਈ ਸੀ ਆ, ਹੁਣ ਕੋਈ ਨਵਾਂ ਪ੍ਰੋਪੇਗੈਂਡਾ ਮੇਰੇ ਖਿਲਾਫ ਕਰ ਰਹੇ ਆ। ਹੁਣੇ ਮੈਨੂੰ ਫੋਨ ਆਇਆ ਵੀ 21 ਅਕਤੂਬਰ 2025 ਨੂੰ ਤੇਰੀ ਡਿਊਟੀ ਲਾਈ ਸੀ, ਤੂੰ ਉਹ ਡਿਊਟੀ ਤੇ ਪਹੁੰਚਿਆ ਨਹੀਂ, ਤੇ ਵਿਧਾਨ ਸਭਾ ਤੱਕ ਕਹਿੰਦੇ ਉਹ ਤੇਰੀ ਕੰਪਲੇਂਟ ਕਰਾਈ ਆ ਕਿਸੇ ਨੇ। ਤੇ ਇਹ ਪ੍ਰੋਪੇਗੈਂਡਾ, ਜਦ ਕਿ 21 ਅਕਤੂਬਰ ਦੀ ਮੈਨੂੰ ਕਿਸੇ ਨੇ ਚਿੱਠੀ ਭੇਜੀ ਹੋਈ ਨਹੀਂ, ਨਾ ਕਦੇ WhatsApp ਤੇ ਆਈ ਆ, ਨਾ ਮੈਨੂੰ ਕੋਈ 2025 21 ਅਕਤੂਬਰ ਤੋਂ ਪਹਿਲਾਂ ਕੋਈ ਕਾਲ ਆਈ ਆ ਵੀ ਤੇਰੀ ਇਹ ਡਿਊਟੀ ਆ। ਸੋ ਕਿਰਪਾ ਕਰਕੇ ਮੇਰਾ ਸਾਥ ਦਿਓ ਸਾਰੇ ਭੈਣ ਭਰਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸੋ ਤਾਂ ਜੋ ਇੱਥੋਂ ਦੇ ਦਫ਼ਤਰ ਦੀਆਂ ਜੋ ਵੀ ਸਿਵਲ ਸਰਜਨ ਦਫ਼ਤਰ 'ਚ ਗੱਲਾਂ ਬਾਤਾਂ ਮੇਰੇ ਖਿਲਾਫ ਚੱਲ ਰਹੀਆਂ, ਸਾਜ਼ਿਸ਼ ਚੱਲ ਰਹੀ ਆ, ਉੱਪਰ ਤੱਕ ਪਹੁੰਚੇ, ਸਟੇਟ ਤੱਕ ਪਹੁੰਚੇ, ਤਾਂ ਜੋ ਮੇਰੇ ਨਾਲ ਜਿਹੜੀਆਂ ਵਧੀਕੀਆਂ ਇਹ ਕਰ ਰਹੇ ਆ, ਉਹ ਨਾ ਕਰ ਸਕਣ। ਸਾਥੀਓ, ਹੁਣ ਤਾਂ ਮੈਂ ਕੋਈ ਪੋਸਟ ਵੀ ਨਹੀਂ ਪਾਉਂਦਾ ਕਿਸੇ ਖਿਲਾਫ, ਕਮਿਸ਼ਨਾਂ ਖਿਲਾਫ, ਡਾਕਟਰਾਂ ਖਿਲਾਫ। ਮੈਨੂੰ ਹੈਗਾ ਐਵੇਂ ਮੇਰੀ ਛੋਟੀ ਬੱਚੀ ਵੀ ਆ, ਪਰਿਵਾਰ ਵੀ ਆ, ਕੱਲ੍ਹ ਨੂੰ ਇਹ ਹੋਰ ਜ਼ਿਆਦਾ ਤੰਗ ਕਰਨਗੇ। ਪਰ ਇਹ ਮੇਰੇ ਚੁੱਪ ਰਹਿਣ ਦਾ ਸਗੋਂ ਫਾਇਦਾ ਉਠਾ ਰਹੇ ਆ। ਸੋ ਕਿਰਪਾ ਕਰਕੇ ਮੇਰੀ ਆ ਵੀਡੀਓ ਨੂੰ ਜਿੱਥੋਂ ਤੱਕ ਵੀ ਭੇਜ ਸਕਦੇ ਆ ਭੇਜੋ, ਆਪਦੇ ਛੋਟੇ ਭਰਾ ਦੀ ਮਦਦ ਕਰੋ। ਧੰਨਵਾਦ।